ਥਾਣੇ ਬੁਲਾ ਕੇ ਪਹਿਲਾਂ ਤਾਂ ਮੈਨੂੰ ਅਸ਼ੋਕ ਕੁਮਾਰ ਸਬ ਇੰਸਪੈਕਟਰ ਨੇ ਗਾਲ ਕੱਢੀ, ਕਾਂਸਟੇਬਲ ਨੂੰ ਕਿਹਾ ਇਹਦਾ ਫੋਨ ਲੈ ਲਓ। ਊਸ਼ਾ ਰਾਣੀ ਜੋ SHO ਸੀ, ਉਹਦੇ ਕੋਲ ਲੈ ਗਏ। ਉਹ ਮੈਨੂੰ ਕਹਿੰਦੇ, ਤੁਸੀਂ ਕਿਸੇ ਕੁੜੀ ਨਾਲ ਰੇਪ ਕੀਤਾ? ਉਹ ਕਹਿੰਦੀ, ਜੇ ਕੁੜੀ ਤੁਹਾਡੇ ਮੂੰਹ ਤੇ ਕਰਾ ਦਈਏ ਤਾਂ? ਮੈਂ ਕਿਹਾ, ਲੈ ਆਓ।
ਕਿੰਨੀ ਦੇਰ ਬਾਅਦ ਆ ਜਾਂਦੀ ਆ?
ਉਹ within few minute, couple of minute। ਉਹਨਾਂ ਨੂੰ ਬਿਠਾ ਲੈਂਦੇ, ਮੈਨੂੰ ਖੜ੍ਹਾ ਕਰਕੇ ਗਾਲਾਂ ਕੱਢਦੀ ਹੈ ਕਿ ਤੂੰ ਰੇਪ ਕੀਤਾ ਔਰ ਤੇਰੇ ਤੇ ਪਾਸਕੋ ਐਕਟ ਲੱਗੇਗਾ। ਅਸ਼ੋਕ ਕੁਮਾਰ ਮੈਨੂੰ ਸਬ ਇੰਸਪੈਕਟਰ ਕਹਿੰਦਾ, ਇਸ ਤੋਂ ਅੱਛਾ ਤੁਸੀਂ ਬਾਹਰ ਫੈਸਲਾ ਕਰ ਲਓ, ਲੈ ਦੇ ਕੇ ਨਿਬੇੜ ਦਿਓ। ਤਾਂ ਸਰ, ਅਸੀਂ ਉਸ ਬੰਦੇ ਨੂੰ ਮਿਲੇ, ਸਾਡੇ ਤੋਂ 36,500 ਕੈਨੇਡੀਅਨ ਡਾਲਰ ਅਸੀਂ ਉਹਨੂੰ ਦੇ ਦਿੱਤੇ। ਪੈਸੇ ਲੈਣ ਤੋਂ ਬਾਅਦ ਵੀ ਸਰ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡੇ ਘਰੇ ਕੀ ਮਾਹੌਲ ਬਣਿਆ?
ਸਰ, ਮੇਰਾ 11 ਕਿਲੋ ਦਾ ਵਜ਼ਨ ਹੀ ਘਟ ਗਿਆ ਹੈ।
ਓ ਮਾਈ ਗॉड, ਅੱਛਾ। Punjab ਫਾਈਲਸ ਟੀਵੀ ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਅਹਿਮ ਕ੍ਰਾਈਮ ਸਟੋਰੀ, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਕਿਵੇਂ police ਜਾਅਲੀ ਰੇਪ ਕੇਸ ਦੀਆਂ ਧਮਕੀਆਂ ਦੇ ਕੇ ਥਾਣੇ ਬੁਲਾ ਕੇ ਡੈਂਟਿਸਟ ਡਾਕਟਰ ਤੋਂ ਪੈਸੇ ਮੱਟਦੀ ਹੈ। ਕਿੰਨੇ? ਕਰੀਬ 22 ਲੱਖ ਰੁਪਇਆ, 36,500 ਕੈਨੇਡੀਅਨ ਡਾਲਰ। ਔਰ ਉਹ ਕੁੜੀ ਜਿਸ ਦਾ ਕਿ ਨਾਮ ਨਹੀਂ ਪਤਾ, ਜਿਸ ਨੂੰ ਇਹ ਡਾਕਟਰ ਸਾਹਿਬ ਕਦੇ ਮਿਲੇ ਨਹੀਂ, ਔਰ ਉਹਦਾ ਕਥਿਤ ਭਰਾ ਜੋ ਨਾਮ ਨਹੀਂ ਦੱਸਦਾ। ਔਰ ਫਿਰ ਸਮਾਜ ਦੇ ਵਿੱਚ ਇਸ ਮਸਲੇ ਦੀ ਸਟਿਗਮੇ ਤੋਂ ਡਰਦੇ ਹੋਏ ਡਾਕਟਰ ਸਾਹਿਬ ਨੇ ਇੱਕ ਫੈਸਲਾ ਕੀਤਾ ਕਿ ਖਹਿੜਾ ਛਡਾਓ, ਦਫਾ ਕਰੋ। ਪਰ ਇਹ ਉਹਨਾਂ ਦਾ ਫੈਸਲਾ ਜਿਹਦੇ ਨਾਲ ਮੈਂ ਸਹਿਮਤ ਨਹੀਂ, ਨਹੀਂ ਸੀ ਲੈਣਾ ਚਾਹੀਦਾ, ਇਹਨਾਂ ਨੇ ਪੈਸੇ ਦੇ ਦਿੱਤੇ। ਮੈਂ ਹਾਂ ਰਜਿੰਦਰ ਸਿੰਘ ਤੱਗੜ, ਸਤਿ ਸ਼੍ਰੀ ਅਕਾਲ, ਨਮਸਕਾਰ, ਲਾਵਰਸ। ਮੇਰੇ ਨਾਲ ਬੈਠੇ ਨੇ doctor Gurcharan Singh ji. Welcome to the show ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਹਾਨੂੰ ਮਾਰਚ ਦੇ ਮਹੀਨੇ ਉਸ ਨੰਬਰ ਤੋਂ, ਜਿਹੜਾ ਨੰਬਰ ਆਪਾਂ ਹੁਣ ਚੰਡੀਗੜ੍ਹ police ਦੀ ਐਸਐਸਪੀ ਨੂੰ ਕਨਵੇ ਕਰ ਚੁੱਕੇ ਹਾਂ, ਉਹ ਤੋਂ ਕਿੰਨੀ ਵਾਰੀ ਫੋਨ ਆਉਂਦਾ?
ਹਾਂਜੀ। ਸਰ, ਮੈਨੂੰ ਪਹਿਲਾਂ ਦਿਨ 'ਚ ਇੱਕ ਅੱਧੀ ਵਾਰੀ ਫੋਨ ਆਉਣ ਲੱਗਿਆ, ਫਿਰ ਤਿੰਨ ਚਾਰ ਵਾਰੀ, ਫਿਰ ਪੰਜ ਛੇ ਵਾਰੀ। ਅਤੇ ਪਹਿਲਾਂ ਤਾਂ ਮੈਂ ਉਹਨੂੰ ਲਾਈਟਲੀ ਲਿੱਤਾ ਅਤੇ ਫਿਰ ਮੈਂ ਉਹਨੂੰ ਧਮਕਾਉਣ ਲੱਗਾ। ਚਲੋ ਮੈਂ ਕਿਹਾ ਆਪਾਂ ਕੁਛ ਕੀਤਾ ਹੀ ਨਹੀਂ ਅਤੇ ਡਰਨਾ ਕਿਉਂ ਹੈ?
ਡਰਨਾ ਕਿਉਂ ਹੈ?
ਤਾਂ ਬਾਅਦ ਦੇ ਵਿੱਚ ਜਦੋਂ ਉਹਦੀ ਕੋਈ ਨਹੀਂ ਪੇਸ਼ ਗਈ ਤਾਂ ਫਿਰ ਮੈਨੂੰ ਨਿਹੰਗ ਕਹਿੰਦਾ ਤੁਹਾਡੇ ਘਰ ਲੈ ਕੇ ਆਵਾਂਗੇ, ਤੁਹਾਡਾ ਜਲੂਸ ਕੱਢਾਂਗੇ। ਇਸ ਤੋਂ ਮੈਂ ਡਰ ਕੇ ਚੰਡੀਗੜ੍ਹ police ਦੀ ਪਬਲਿਕ ਵਿੰਡੋ 'ਤੇ ਕੰਪਲੇਂਟ ਸ਼ਿਕਾਇਤ ਕੀਤੀ।
ਸ਼ਿਕਾਇਤ ਕੀਤੀ। ਆ ਦਰਸ਼ਕਾਂ ਨੂੰ ਸ਼ਿਕਾਇਤ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ ਔਰ ਇਹ ਤੁਸੀਂ ਨਜ਼ਰ ਮਾਰੋ। ਅਸੀਂ ਹੁਣੇ-ਹੁਣੇ ਇਹਦੀ ਕਾਪੀ ਐਸਐਸਪੀ ਚੰਡੀਗੜ੍ਹ ਕੰਵਰਦੀਪ ਕੌਰ ਨੂੰ ਵੀ ਭੇਜੀ ਹੈ, ਜਿਹੜੇ ਇਸ ਮਾਮਲੇ ਤੇ ਜਾਂਚ ਬਿਠਾ ਰਹੇ ਨੇ ਬਹੁਤ ਜਲਦੀ। ਜੀ, ਅੱਗੇ ਦੱਸੋ।
ਅਤੇ ਸਰ, ਮੈਂ SSP ਦੇ ਕੰਪਲੇਂਟ ਦੇ ਦਿੱਤੀ, ਤਾਂ ਇਹਨਾਂ ਨੂੰ ਮੈਂ ਕਹਿ ਦਿੱਤਾ ਮੈਂ ਤੁਹਾਡੀ ਕੰਪਲੇਂਟ ਕਰਤੀ ਹੈ police 'ਚ। ਤਾਂ ਇਹਨਾਂ ਨੇ ਮੈਨੂੰ ਉਸ ਤੋਂ ਬਾਅਦ ਫੋਨ ਕਰਨਾ ਬੰਦ ਕਰਤਾ ਜੀ। 13 ਅਪ੍ਰੈਲ ਨੂੰ ਮੈਨੂੰ ਥਾਣੇ ਤੋਂ ਫੋਨ ਆਉਂਦਾ ਕਿ ਤੁਸੀਂ ਇੱਦਾਂ ਇੱਦਾਂ ਗੁਰਚਰਨ ਸਿੰਘ ਬੋਲ ਰਹੇ ਹੋ? ਮੈਂ ਕਿਹਾ ਹਾਂਜੀ, ਗੁਰਚਰਨ ਸਿੰਘ ਬੋਲ ਰਿਹਾ। ਤੁਸੀਂ ਕੋਈ ਕੰਪਲੇਂਟ ਦਿੱਤੀ ਸੀ? ਮੈਂ ਕਿਹਾ ਹਾਂਜੀ, ਦਿੱਤੀ ਸੀ। ਕਹਿੰਦੇ 19 ਥਾਣੇ ਆ ਜਾਓ ਤੁਸੀਂ। ਸਰ, ਮੈਂ 19 ਥਾਣੇ 20-25 ਮਿੰਟ ਦੇ ਵਿੱਚ ਮੈਂ 19 ਥਾਣੇ ਪਹੁੰਚ ਗਿਆ। 19 ਥਾਣੇ ਮੈਨੂੰ ਸਬ ਇੰਸਪੈਕਟਰ ਅਸ਼ੋਕ ਕੁਮਾਰ ਮਿਲਿਆ। ਉਹਨਾਂ ਨੇ ਉਸ ਨੰਬਰ 'ਤੇ ਕਾਲ ਕੀਤੀ। ਉਹਨਾਂ ਨੇ ਜਦੋਂ ਦੂਜੇ ਨੰਬਰ 'ਤੇ ਕਾਲ ਚੱਕੀ ਤਾਂ ਉਹਨਾਂ ਨੇ ਦੱਸਿਆ ਮੈਂ ਸਬ ਇੰਸਪੈਕਟਰ ਅਸ਼ੋਕ ਕੁਮਾਰ ਬੋਲ ਰਿਹਾ, ਤਾਂ ਉਹਨਾਂ ਨੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਉਹਨਾਂ ਦੇ ਬਾਰ-ਬਾਰ ਫੋਨ ਕਰਨ 'ਤੇ ਚੁੱਕਿਆ ਨਹੀਂ ਗਿਆ ਜੀ। ਉਸ ਤੋਂ ਬਾਅਦ ਮੈਨੂੰ ਕਹਿੰਦੇ ਤੁਸੀਂ ਜਾਓ, ਅਸੀਂ ਇਹਨਾਂ ਨੂੰ ਟਰੇਸ ਕਰਦੇ ਹਾਂ, ਨੋਟਿਸ ਭੇਜਦੇ ਹਾਂ ਅਤੇ ਜਦੋਂ ਇਹਨਾਂ ਨੂੰ ਬੁਲਾਵਾਂਗੇ ਤੁਹਾਨੂੰ ਵੀ ਬੁਲਾਵਾਂਗੇ। 14 ਤਰੀਕ ਨੂੰ ਸਰ ਮੈਨੂੰ ਇਹਨਾਂ ਨੇ ਬੁਲਾ ਲਿਆ ਜੀ। ਸੋਮਵਾਰ ਦਾ ਦਿਨ ਸੀ, ਮੈਨੂੰ ਕਹਿੰਦੇ ਥਾਣੇ ਆ।
13 ਦੀ ਵਿਸਾਖੀ ਸੀ, 14 ਨੂੰ ਬੁਲਾ ਲਿਆ, 13 ਅਪ੍ਰੈਲ। ਹਾਂ।
ਹਾਂਜੀ, ਤਾਂ ਇਹਨਾਂ ਨੇ ਮੈਨੂੰ ਥਾਣੇ ਬੁਲਾਇਆ ਅਤੇ ਥਾਣੇ ਬੁਲਾ ਕੇ ਪਹਿਲਾਂ ਤਾਂ ਮੈਨੂੰ ਅਸ਼ੋਕ ਕੁਮਾਰ ਸਬ ਇੰਸਪੈਕਟਰ ਨੇ ਕਿਹਾ, ਗਾਲ ਕੱਢੀ ਅਤੇ ਮੇਰਾ ਫੋਨ ਕਾਂਸਟੇਬਲ ਨੂੰ ਕਿਹਾ ਇਹਦਾ ਫੋਨ ਲੈ ਲਓ। ਉਹਨੇ ਮੇਰਾ ਫੋਨ ਲੈ ਲਿਆ ਅਤੇ ਮੈਨੂੰ ਅੰਦਰ ਊਸ਼ਾ ਰਾਣੀ ਜੋ SHO ਸੀ ਉਹਦੇ ਕੋਲ ਲੈ ਗਏ। ਉਹ ਮੈਨੂੰ ਕਹਿੰਦੇ ਤੁਸੀਂ ਕਿਸੇ ਕੁੜੀ ਨਾਲ ਰੇਪ ਕੀਤਾ? ਮੈਂ ਕਿਹਾ ਜੀ ਨਹੀਂ, ਅਸੀਂ ਕੋਈ ਕਿਸੇ ਨਾਲ ਰੇਪ ਨਹੀਂ ਕੀਤਾ ਅਤੇ ਨਾ ਅਸੀਂ ਇਹੋ ਜਿਹੇ ਕੰਮ ਕਰਦੇ ਹਾਂ। ਉਹ ਕਹਿੰਦੀ ਜੇ ਕੁੜੀ ਤੁਹਾਡੇ ਮੂੰਹ 'ਤੇ ਕਰਾ ਦਈਏ? ਤਾਂ ਮੈਂ ਕਿਹਾ ਲੈ ਆਓ। ਤਾਂ ਇੱਕ ਕੋਈ 5 ਫੁੱਟ 8 9 10 ਇੰਚ ਦੀ ਕੁੜੀ ਉਹ ਆਉਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਇਹਨਾਂ ਨੇ ਮੇਰੇ ਨਾਲ ਰੇਪ ਕੀਤਾ ਨਵੇਂ ਗਰਾਊਂ ਹੋਟਲ ਦੇ।
ਕਿੰਨੀ ਦੇਰ ਬਾਅਦ ਆ ਜਾਂਦੀ ਆ ਉਹ?
ਉਹ within few minute, couple of minute.
ਅੱਛਾ, ਉਹ ਇੱਕ ਦੇਖ ਮਤਲਬ ਕਿ ਨੇੜੇ ਬੁਲਾਈ ਹੋਈ ਸੀ, ਬਿਠਾਈ ਹੋਈ ਸੀ।
ਹਾਂਜੀ, ਮੇਰੇ ਜਾਣ ਤੋਂ ਪਹਿਲਾਂ।
ਅੱਛਾ, ਉਹਦੇ ਨਾਲ ਕੋਈ ਹੁੰਦਾ?
ਉਹਦੇ ਨਾਲ ਇੱਕ ਸਰਦਾਰ ਜੀ ਸੀ, 25 ਕੁ ਸਾਲ ਦੀ ਉਮਰ ਦਾ ਮੁੰਡਾ ਸੀ। ਅਤੇ ਉਹਨਾਂ ਨੂੰ ਬਿਠਾ ਲੈਂਦੇ, ਮੈਨੂੰ ਖੜ੍ਹਾ ਕਰਕੇ ਗਾਲਾਂ ਕੱਢਦੀ ਹੈ ਕਿ ਤੂੰ ਰੇਪ ਕੀਤਾ ਔਰ ਤੇਰੇ 'ਤੇ ਪਾਸਕੋ ਐਕਟ ਲੱਗੇਗਾ, ਤੂੰ ਸੋਚਦਾ ਕਿ ਇੰਨੀ ਦੇਰ ਦੀਆਂ ਪੁਰਾਣੀਆਂ ਕਾਲ ਡਿਟੇਲ ਨਹੀਂ ਨਿਕਲਦੀਆਂ, ਸਭ ਨਿਕਲ ਜਾਣਗੀਆਂ, ਲੋਕੇਸ਼ਨ ਟਰੇਸ ਕਰਾਵਾਂਗੇ। ਬਾਕੀ ਕੁੜੀ ਦਾ ਜਦੋਂ ਮੈਂ ਨਹੀਂ ਡਰਿਆ, ਮੈਂ ਕਿਹਾ ਮੈਡਮ ਜੀ ਤੁਹਾਨੂੰ ਸਹੀ ਲੱਗਦਾ ਤਾਂ ਤੁਸੀਂ ਪਰਚਾ ਦਰਜ ਕਰ ਦਿਓ।
ਇਹ ਜਿਹੜਾ ਸੀਗਾ ਵਕੂਆ, ਜਿਹੜਾ ਅਲੈਜਡ ਵਕੂਆ, ਕਥਿਤ ਵਕੂਆ, ਇਹ ਕਿੰਨੀ ਦੇਰ ਪੁਰਾਣਾ ਦੱਸ ਰਹੇ ਸੀ police ਵਾਲੇ?
ਇਹ ਸਰ police ਵਾਲੇ ਨਹੀਂ ਦੱਸ ਰਹੇ ਸੀ, ਇਹ ਮਤਲਬ ਸਾਲ ਡੇਢ ਸਾਲ ਪਹਿਲਾਂ ਉਹ ਕਹਿੰਦੇ ਸਾਡੇ ਨਾਲ।
ਕਥਿਤ ਤੌਰ ਤੇ ਉਹ ਕੁੜੀ ਕਹਿੰਦੀ ਸਾਲ ਡੇਢ ਸਾਲ ਪਹਿਲਾਂ ਮੇਰੇ ਨਾਲ ਰੇਪ ਹੋਇਆ।
ਹਾਂ,
ਜਿਵੇਂ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਦਰਸ਼ਕਾਂ ਨੂੰ ਉਹ ਆਡੀਓ ਰਿਕਾਰਡਿੰਗ ਚਲਾ ਕੇ ਸੁਣਾਵਾਂਗੇ ਜਿਹੜੀ ਡਾਕਟਰ ਸਾਹਿਬ ਨੇ ਰਿਕਾਰਡ ਕੀਤੀ ਉਸ ਲੜਕੀ ਦੇ ਕਥਿਤ ਭਰਾ ਵੱਲੋਂ, ਜਦੋਂ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਗੱਲਬਾਤ ਕੀਤੀ ਜਾਂਦੀ ਹੈ, ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਕਿ ਕੁੜੀ ਨੇ ਵਿਦੇਸ਼ ਜਾਣਾ, ਪੈਸੇ ਦਿਓ। ਜੀ ਡਾਕਟਰ ਸਾਹਿਬ।
ਤੇ ਸਰ ਉਹ ਮੈਡਮ ਨੂੰ ਜਦੋਂ ਲੱਗਿਆ ਕਿ ਮੇਰੀ ਹੁਣ ਕੁਛ ਨਹੀਂ, ਇਹਨੂੰ ਇਹਦੇ ਨਹੀਂ ਚੱਲਦੀ, ਤਾਂ ਉਹ ਕਹਿੰਦੀ ਇਹ ਕੁੜੀ ਦੇ ਬਿਆਨ ਹੀ ਕਾਫੀ ਹੈ, ਤੇਰੇ 'ਤੇ ਪਾਸਕੋ ਐਕਟ ਲੱਗ ਕੇ ਇੱਕ ਵਾਰ ਤਾਂ ਤੈਨੂੰ ਮੈਂ ਅੰਦਰ ਠੋਕੂੰਗੀ, ਉਸ ਤੋਂ ਬਾਅਦ ਤੂੰ ਪ੍ਰੂਵ ਕਰਦਾ ਰਹੀਂ ਕੀਤਾ ਨਹੀਂ ਕੀਤਾ। ਤਾਂ ਉਸ ਤੋਂ ਬਾਅਦ ਊਸ਼ਾ ਰਾਣੀ ਜੋ SHO ਸੀ ਉਹ ਸਬ ਇੰਸਪੈਕਟਰ ਨੂੰ ਕਹਿੰਦੀ ਇਹਨੂੰ ਲੈ ਜਾਓ ਇੱਥੋਂ, ਇਹਦੇ ਬਿਆਨ ਦਰਜ ਕਰਕੇ ਇਹਨੂੰ ਭੇਜ ਦਿਓ। ਉੱਥੇ ਅੰਦਰ ਮੈਨੂੰ ਸਬ ਇੰਸਪੈਕਟਰ ਕਹਿੰਦਾ ਕਿ ਕੁੜੀ ਬੇਵਕੂਫ ਤਾਂ ਹੈ ਨਹੀਂ, ਐਵੇਂ ਤਾਂ ਕਹਿ ਨਹੀਂ ਰਹੀ, ਜੇ ਕੁਛ ਹੋਇਆ ਤਾਂ ਪੱਕੀ ਗੱਲ ਤਾਂ ਹੀ ਕਹਿ ਰਹੀ, ਤੁਹਾਡਾ ਨਾਂ ਲੈ ਰਹੀ ਹੈ, ਜਦ ਕਿ ਕੰਪਲੇਂਟ ਮੈਂ ਕੀਤੀ।
ਤੁਸੀਂ ਕੰਪਲੇਂਟ ਕੀਤੀ ਹੈ ਉਹਨਾਂ ਦੀ, ਤੁਹਾਡੀ ਕੰਪਲੇਂਟ ਤੇ ਕੁੜੀ ਬੁਲਾਈ ਜਾਂਦੀ ਹੈ, ਕੁੜੀ ਖੁਦ police ਕੋਲ ਨਹੀਂ ਜਾਂਦੀ?
ਨਹੀਂ, ਮੇਰੀ ਨਹੀਂ, ਮੇਰੀ
ਨਾ ਕੁੜੀ ਦਾ ਭਰਾ police ਕੋਲ ਜਾਂਦਾ ਹੈ? ਤੇ ਬੁਲਾ ਕੇ ਫਿਰ ਤੁਹਾਡੇ ਤੇ ਹਾਂ ਐਕਸ਼ਨ ਦੀ ਧਮਕੀ ਜੀ।
ਤੇ ਉਹ ਕਹਿੰਦੇ ਕਿ ਤੁਸੀਂ ਇਸ ਤੋਂ ਅੱਛਾ ਹੈ, ਅਸ਼ੋਕ ਕੁਮਾਰ ਮੈਨੂੰ ਸਬ ਇੰਸਪੈਕਟਰ ਕਹਿੰਦਾ, ਇਸ ਤੋਂ ਅੱਛਾ ਤੁਸੀਂ ਬਾਹਰ ਫੈਸਲਾ ਕਰ ਲਓ, ਲੈ ਦੇ ਕੇ ਨਿਬੇੜ ਦਿਓ, ਤੁਹਾਡੇ ਤੇ ਪਰਚਾ ਪੈ ਜਾਣਾ, ਤੁਹਾਡੀ ਬਦਨਾਮੀ ਹੋ ਜਾਣੀ, ਤੁਹਾਡੀ ਥੂ ਥੂ ਹੋ ਜਾਣੀ ਹੈ, ਵੀ ਮੈਂ ਤੁਹਾਨੂੰ ਭਰਾ ਦੇ ਨਾਤੇ ਕਹਿ ਰਿਹਾ। ਤਾਂ ਸਰ ਅਸੀਂ ਉਸ ਬੰਦੇ ਨੂੰ ਮਿਲੇ, ਸਾਡੇ ਤੋਂ 36,500 ਕੈਨੇਡੀਅਨ ਡਾਲਰ ਅਸੀਂ ਉਹਨੂੰ ਦੇ ਦਿੱਤੇ, 30 ਲੱਖ ਰੁਪਏ ਦੀ ਮੰਗ ਕੀਤੀ। ਉਸਦੇ ਭਰਾ ਕਹਿੰਦਾ ਵੀ ਕੁੜੀ ਨੂੰ 30 ਲੱਖ ਰੁਪਏ ਚਾਹੀਦਾ, ਜਦ ਕਿ ਪਹਿਲਾਂ ਰਿਕਾਰਡਿੰਗ 'ਚ ਮੇਰੇ ਕੋਲ ਸਿਰਫ 5 ਲੱਖ ਰੁਪਈਆ ਹੀ ਮੰਗ ਰਹੇ ਸੀ।
ਕਹਿੰਦੇ 8 ਲੱਖ ਰੁਪਇਆ, ਮੈਂ ਰਿਕਾਰਡਿੰਗ ਸੁਣੀ ਆ, ਉਹ ਇੱਕ ਕਹਿੰਦੇ ਕਿਸੇ ਨੇ ਕਿਸੇ ਉਹਨੇ ਦਿੱਤੇ, ਲਾਲੇ ਦਾ ਕੀ ਨਾਮ ਲੈ ਰਿਹਾ ਸੀ?
ਉਹਨਾਂ ਨੇ ਸਾਰਾ ਸੁਣਨ ਚ ਆਇਆ ਹੈ, ਰੂਮਰ ਹੈ ਕਿ 35 ਲੱਖ ਰੁਪਈਆ ਲਿਆ ਉਹਨਾਂ ਤੋਂ।
ਕਿਸੇ ਹੋਰ ਤੋਂ?
ਹਾਂਜੀ।
ਜਿਹੜਾ ਲਾਲਾ ਨਾਂ ਆਉਂਦਾ ਵਿੱਚ।
ਹਾਂਜੀ, ਲਾਲਾ ਨਾਂ ਆਉਂਦਾ। ਤੇ ਚਲੋ ਉਹ ਮੈਨੂੰ ਨਹੀਂ ਪਤਾ, ਪਰ ਬਾਜ਼ਾਰ 'ਚ ਗੱਲ ਉੱਡੀ ਹੈ ਕਿ 35 ਲੱਖ ਰੁਪਈਆ ਉਹਨਾਂ ਤੋਂ ਲਿਆ, ਕਿਉਂਕਿ ਮੈਂ ਇੰਨਾ ਕੁ ਪਰੇਸ਼ਾਨ ਹੋ ਗਿਆ ਸੀ, ਮੈਂਟਲੀ ਅਪਸੈਟ ਸਰ। ਪੈਸੇ ਲੈਣ ਤੋਂ ਬਾਅਦ ਵੀ ਸਰ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ। ਪਹਿਲਾਂ ਕਹਿੰਦੇ ਤੁਹਾਡਾ ਅਸ਼ੋਕ ਕੁਮਾਰ ਕਹਿੰਦੇ ਤੁਹਾਡਾ ਆਪਣੀ ਕੰਪਲੇਂਟ ਵਾਪਸ ਕਰੋ, ਤੇ ਕੱਲ ਮੈਨੂੰ ਬੁਲਾ ਕੇ ਕਹਿੰਦੇ ਤੁਹਾਡਾ ਰਾਜੀਨਾਮਾ ਕਰਾਵਾਂਗੇ, ਤਾਂ ਮੈਨੂੰ ਬੁਲਾ ਲਿਆ ਤੇ ਮੇਰੇ ਤੋਂ ਕੰਪਲੇਂਟ ਵਾਪਸ ਲੈਣ ਦੀ ਅਰਜ਼ੀ ਲਿਖਾ ਲਈ ਕਿ ਇਹ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਜੋ ਨਿਬੜ ਗਿਆ।
ਅੱਛਾ।
ਹਾਂਜੀ।
ਇਹ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ, ਅੱਛਾ।
ਹਾਂਜੀ, ਤੇ ਉਹਨਾਂ ਨੇ ਮੇਰੇ ਤੋਂ ਇੱਕ ਐਪਲੀਕੇਸ਼ਨ ਲਿਖਵਾ ਲਈ। ਸਰ ਮੈਂ ਬੜਾ ਮੈਂਟਲੀ ਅਪਸੈਟ ਹੋ ਗਿਆ ਤੇ ਮੈਂ ਰਾਤ ਨੂੰ ਐਸਐਸਪੀ ਆਫਿਸ ਚਲਾ ਗਿਆ, 100 ਨੰਬਰ ਆਪਣੀ ਵਾਈਫ ਨੂੰ ਲੈ ਕੇ 100 ਨੰਬਰ ਤੇ ਕਾਲ ਕੀਤੀ। ਉਹਦੀ ਇਹ ਵਿੱਚ ਥਾਣਾ 3 ਐਸਐਚਓ ਨੂੰ ਐਪਲੀਕੇਸ਼ਨ ਦਿੱਤੀ ਹੈ ਜੀ, ਤੇ ਫਿਰ ਵੀ ਕੋਈ ਮੈਨੂੰ ਸੁਣਵਾਈ, ਕੋਈ ਕਾਲ ਨਹੀਂ ਹੋਈ।
ਨਹੀਂ, ਇਹ ਕਦੋਂ ਦੀ ਗੱਲ ਹੈ ਇਹ?
ਇਹ ਕੱਲ ਦੀ ਗੱਲ ਹੈ ਜੀ, ਰਾਤ ਦੀ।
ਕੱਲ ਤੁਸੀਂ 100 ਨੰਬਰ ਤੇ ਕਾਲ ਕਰਕੇ ਕਿੱਥੇ ਗਏ?
ਅਸੀਂ ਐਸਐਸਪੀ ਆਫਿਸ ਗਏ ਜੀ।
ਐਸਐਸਪੀ ਆਫਿਸ ਗਏ?
ਹਾਂਜੀ, ਉਹ ਕਹਿੰਦੇ ਵੀ ਮੈਡਮ ਹੁਣ ਨਹੀਂ ਮਿਲ ਸਕਦੇ, ਉਹ ਘਰ ਚਲੇ ਗਏ। ਤਾਂ ਮੈਂ 100 ਨੰਬਰ ਤੇ ਕਾਲ ਕੀਤੀ।
ਤੁਸੀਂ ਕਿੰਨੇ ਕੁ ਵਜੇ ਗਏ ਸੀ? ਐਸਐਸਪੀ ਤਾਂ ਮੈਡਮ ਹਮੇਸ਼ਾ ਅਵੇਲੇਬਲ ਹੈ ਡਿਊਰਿੰਗ ਵਰਕਿੰਗ ਆਵਰਸ। ਦੱਸੋ ਕਿੰਨੇ ਕੁ ਵਜੇ ਗਏ?
ਮੈਂ ਰਾਤ ਨੂੰ ਗਿਆ ਸੀ, ਮੇਰੇ ਖਿਆਲ 8:30, 8, 8:30।
ਹਾਂ, ਤਾਂ ਫਿਰ 8:30 ਤਾਂ ਕੀ ਮਿਲਣਾ ਸੀ? 8:30, 100 ਨੰਬਰ ਵਾਲਿਆਂ ਨੇ ਤੁਹਾਨੂੰ ਫਿਰ 3 ਨੰਬਰ police ਸਟੇਸ਼ਨ ਭੇਜਤਾ।
ਹਾਂਜੀ, ਨਹੀਂ, ਸਾਡੇ ਬਿਆਨ ਨੋਟ ਕੀਤੇ ਤੇ ਉੱਥੋਂ ਸਾਨੂੰ ਭੇਜਤਾ। ਸਵੇਰੇ ਮੈਨੂੰ 6 ਵਜੇ ਸਬ ਇੰਸਪੈਕਟਰ ਦਾ ਫੋਨ ਆਇਆ ਕਿ ਤੁਸੀਂ ਆ ਜਾਓ, ਤੁਹਾਡੀ ਐਪਲੀਕੇਸ਼ਨ ਲਿਖ ਕੇ ਦਿਓ। ਤੇ ਅਸੀਂ ਉੱਥੇ ਦੱਸਿਆ, ਸਾਰਾ ਵੇਰਵਾ ਪਾਇਆ ਕਿ $36,500 ਵੀ ਦੇ ਦਿੱਤੇ ਅਸੀਂ ਤੇ ਸਾਡਾ ਕੋਈ ਸੁਣਵਾਈ ਵੀ ਨਹੀਂ ਹੋ ਰਹੀ ਕੋਈ। ਕਹਿੰਦੇ ਸੀ ਕੰਪਰੋਮਾਈਜ਼ ਲਿਖਾ ਦਾਂਗੇ, ਕੁਛ ਨਹੀਂ। ਤੇ ਸਾਨੂੰ ਇਹ ਲੱਗਿਆ ਕਿ ਇਹ ਸਾਨੂੰ ਅੱਗੇ ਵੀ ਹਰਾਸ ਕਰਨਗੇ।
ਨਹੀਂ ਜੀ, ਇਹ ਡੈਫੀਨੇਟਲੀ ਡਾਕਟਰ ਸਾਹਿਬ, ਦਰਸ਼ਕਾਂ ਨੂੰ ਵੀ ਦੱਸ ਦਈਏ, ਇਹ ਇੱਕ ਗੈਂਗ ਲੱਗਦਾ ਆਪਰੇਟ ਕਰ ਰਿਹਾ ਜਿਨ੍ਹਾਂ ਦੇ ਤਾਰ ਜੁੜੇ ਹੋਏ ਹੈ ਚੰਡੀਗੜ੍ਹ police ਦੇ ਨਾਲ ਇਸ ਕੇਸ 'ਚ। ਇਹੋ ਜਿਹੇ ਮਾਮਲੇ punjab police ਦੇ ਵਿੱਚ ਵੀ ਹੋ ਰਹੇ ਹੈ ਕਿ ਕੋਈ ਨਾ ਕੋਈ ਨਾਬਾਲਗ ਲੜਕੀ ਖੜੀ ਕਰਕੇ ਕਿਸੇ ਨਾ ਕਿਸੇ ਮਾਲਦਾਰ ਵਿਅਕਤੀ ਨੂੰ ਜਾਂ ਵੈਲ ਐਸਟੈਬਲਿਸ਼ਡ ਪ੍ਰੋਫੈਸ਼ਨਲ ਬਿਜ਼ਨਸਮੈਨ ਨੂੰ ਇਹੋ ਜਿਹੀ ਫੋਨ ਕਾਲ ਕਰੋ ਤੇ ਕੁੜੀ ਕਹਿ ਦੇ ਕਿ ਜੀ ਹਾਂ, ਇਹ ਬੰਦੇ ਨੇ ਕੀਤਾ ਹੈ, ਪਰ ਇਹ ਜਿਹੜਾ ਰੂਲ ਆ, ਇਹ ਬਿਲਕੁਲ ਪੁਰਾਣਾ ਹੋ ਚੁੱਕਿਆ। ਹੁਣ BNSS ਦੀਆਂ ਧਾਰਾਵਾਂ ਕੁਝ ਬਦਲ ਚੁੱਕੀਆਂ ਤੇ ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਉਹਦੇ ਵਿੱਚ ਮੈਡੀਕਲ ਟੈਸਟ ਕਰਾਉਣਾ ਬੜਾ ਜ਼ਰੂਰੀ ਆ, ਮੈਡੀਕਲ ਰਿਪੋਰਟ ਆਉਣੀ ਬੜੀ ਜ਼ਰੂਰੀ ਆ, DNA ਦੀ ਰਿਪੋਰਟ ਆਉਣੀ ਬੜੀ ਜ਼ਰੂਰੀ ਹੈ। ਪਰ ਕਿਉਂਕਿ ਇਹ ਪੋਕਸੋ ਐਕਟ ਹੈ, ਪੋਕਸੋ ਦੇ ਬਾਰੇ ਹਜੇ ਜ਼ਿਆਦਾ ਮੈਨੂੰ ਗਿਆਨ ਨਹੀਂ ਹੈਗਾ ਕਿ ਉਹ ਤੇ ਇਦਾਂ ਹੀ ਕੁੜੀ ਦੇ ਬਿਆਨ ਤੇ ਪਰਚਾ ਦਰਜ ਹੋ ਸਕਦਾ ਕਿ ਨਹੀਂ ਹੋ ਸਕਦਾ। ਪਰ ਜਿਹੜੀ 18 ਸਾਲ ਤੋਂ ਉੱਪਰ ਲੜਕੀ ਹੈ, ਉਹਦਾ ਟੈਸਟ ਤੇ ਜਿਹੜਾ ਅਕਿਊਜ਼ਡ ਹੈ ਬੰਦਾ, ਉਹ ਦੋਵਾਂ ਦੇ ਟੈਸਟ ਰਿਪੋਰਟ ਲੈ ਕੇ ਮਿਲਣ ਤੋਂ ਬਾਅਦ ਪਰਚਾ ਦਰਜ ਹੋ ਸਕਦਾ ਹੈ, ਜਿਹੜੇ ਕਿ ਨਵੇਂ BNSS rules ਬਣੇ ਆ। ਪਹਿਲਾਂ ਕੀ ਹੁੰਦਾ ਸੀ ਕਿ ਕੋਈ ਵੀ ਲੜਕੀ ਕਿਸੇ ਵੀ ਮਰਦ ਦੇ ਖਿਲਾਫ ਬਿਆਨ ਦੇ ਦੇ, ਚੱਕ ਕੇ ਉਹਨੂੰ ਅੰਦਰ ਠੋਕੋ, ਉਦੋਂ ਬਾਅਦ ਫਿਰ ਉਹ ਬੰਦਾ ਆਪਣੀ ਇਨੋਸੈਂਸ ਪ੍ਰੂਵ ਕਰੀ ਚੱਲੇ। ਖੈਰ, ਆਹ ਜਿਹੜਾ BNSS 'ਚ ਅਮੈਂਡਮੈਂਟ ਹੋਈ ਹੈ, ਬਹੁਤ ਅੱਛੀ ਹੋਈ ਹੈ। ਖੈਰ, ਆਪਾਂ ਡਾਕਟਰ ਸਾਹਿਬ ਦੀ ਗੱਲ ਸੁਣ ਰਹੇ ਸੀ ਤੇ ਫਿਰ ਉਸ ਤੋਂ ਬਾਅਦ ਜੀ ਤੁਹਾਡੇ ਘਰੇ ਕੀ ਮਾਹੌਲ ਬਣਿਆ ਜਦੋਂ ਤੁਹਾਨੂੰ ਪਤਾ ਤੁਹਾਨੂੰ ਇਹ ਫੋਨ ਤੇ ਆ police ਦਾ ਚੱਕਰ ਪੈ ਗਿਆ ਤੇ $36,500 ਤੁਹਾਡੇ ਕੋਲੋਂ ਲੈ ਲਏ ਗਏ ਧੱਕੇ ਨਾਲ?
ਸਰ, ਮੇਰਾ 11 ਕਿਲੋ ਦਾ ਵਜਨ ਹੀ ਘਟ ਗਿਆ।
ਓ ਮਾਈ ਗॉड, ਅੱਛਾ।
ਹਾਂਜੀ।
ਟੈਨਸ਼ਨ 'ਚ ਰਹਿੰਦੇ ਹੋ?
ਬਹੁਤ ਜ਼ਿਆਦਾ ਸਟ੍ਰੈਸ, ਨਾ ਮੈਨੂੰ ਭੁੱਖ ਲੱਗਦੀ ਨਾ ਪਿਆਸ ਲੱਗਦੀ ਜੀ।
ਹਾਂ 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 ਪਰ ਤੁਸੀਂ ਡਰੇ ਕਿਉਂ? ਤੁਸੀਂ ਇਮੀਡੀਏਟਲੀ ਮੀਡੀਆ ਨਾਲ ਸੰਪਰਕ ਕਰਨਾ ਸੀ।
ਸਰ, ਮੈਨੂੰ ਇੰਨੀ ਨੌਲੇਜ ਨਹੀਂ ਸੀ। ਇਹ ਤਾਂ ਜਦੋਂ ਹੱਦ ਹੋ ਗਈ ਤਾਂ ਮੈਂ ਫਿਰ ਇੱਕ ਮੇਰੇ ਨੋਨ ਹੈ police 'ਚ, ਤਾਂ ਉਹਨਾਂ ਨੇ ਤੁਹਾਡਾ ਨੰਬਰ ਦਿੱਤਾ ਸਰ, ਤੇ ਮੈਂ ਤੁਹਾਡੇ ਕੋਲ ਆਇਆ। ਨਹੀਂ ਤਾਂ ਇਹ ਇਹਨਾਂ ਦੀ ਮੋਡਸ ਆਪਰੈਂਡੀ ਇਹੋ ਜਿਹੀ, ਇੰਨਾ ਕੁ ਕਰ ਦਿੰਦੇ ਆ, ਬੰਦਾ ਗੱਲ ਵੀ ਕਿਹਦੇ ਨਾਲ ਕਰੇ, ਹਨਾ? ਬੰਦਾ ਸੋਚਦਾ ਯਾਰ ਕਿਹਦੇ ਨਾਲ ਗੱਲ ਕਰਾਂਗਾ, ਮੇਰੇ ਬੱਚੇ ਕੀ ਸੋਚਣਗੇ, ਮੇਰੀ ਵਾਈਫ ਕੀ ਸੋਚੇਗੀ। ਫਿਰ ਹਾਰ ਕੇ ਆਪਣੀ ਵਾਈਫ ਨੂੰ ਦੱਸਿਆ ਸਾਰਾ ਕੁਝ, ਬੇਟੇ ਨੂੰ ਕੈਨੇਡਾ ਮੇਰਾ, ਉਹਨੂੰ ਮੈਂ ਕਾਲ ਕਰਕੇ ਦੱਸੀ ਸਾਰੀ ਕੁਝ, ਉਹਨੂੰ ਰਿਕਾਰਡਿੰਗ ਭੇਜੀ, ਤਾਂ ਫਿਰ ਹਿੰਮਤ ਕਰਕੇ ਹੁਣ ਤੁਹਾਡੇ ਕੋਲ ਆਇਆ ਜੀ। ਕੋਈ ਸੁਣਵਾਈ ਨਹੀਂ ਕਿਤੇ ਹੋਈ ਤਾਂ।
ਤੁਹਾਨੂੰ ਅਸੀਂ ਡਾਕਟਰ ਸਾਹਿਬ ਅਸ਼ੋਰ ਕਰਦੇ ਹਾਂ, ਅਸੀਂ ਇਸ ਖਬਰ ਨੂੰ ਫੋਲੋ ਕਰਾਂਗੇ, ਇਹਦੇ ਉੱਤੇ ਕੈਂਪੇਨ ਬਿਲਡ ਕਰਾਂਗੇ ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਇਹ police ਵਾਲੇ ਥਾਣਾ 19 ਵਾਲੇ ਉਸ ਕੁੜੀ ਨੂੰ ਦੁਬਾਰਾ ਨਹੀਂ ਲੈ ਕੇ ਆਉਂਦੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਨਾ ਉਹਨਾਂ ਨੇ ਕਿੱਥੋਂ ਲਿਆਂਦੀ ਸੀ, ਕਿੱਥੋਂ ਬੁਲਾਈ ਸੀ। ਉਹ ਫੋਨ ਨੰਬਰ ਤੁਸੀਂ ਜਿਹੜਾ ਦਿੱਤਾ ਸੀ ਇਹਨਾਂ ਨੂੰ, ਜਿਹੜਾ ਹੁਣ SSP madam ਨੂੰ ਦੇ ਚੁੱਕੇ ਹਾਂ। ਅਸੀਂ ਉਦੋਂ ਤੱਕ ਇਸ ਮੁੱਦੇ ਤੇ ਖਬਰਾਂ ਕਰਦੇ ਰਹਾਂਗੇ ਵਨ ਆਫਟਰ ਦੀ ਅਦਰ, ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ, ਇਹ ਬੰਦੇ ਫੜੇ ਨਹੀਂ ਜਾਂਦੇ। ਆਹ ਲਓ, ਹੁਣ ਦਰਸ਼ਕਾਂ ਨੂੰ ਅਸੀਂ ਸੁਣਾਉਂਦੇ ਹਾਂ ਉਹ ਆਡੀਓ ਰਿਕਾਰਡਿੰਗ ਜਿਹੜੀ ਕਰੀਬ 4 ਮਿੰਟ ਦੀ ਹੈ, ਜਿਸ ਦੇ ਵਿੱਚ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਰਿਹਾ ਹੈ ਉਸ ਨਾਬਾਲਗ 14 ਸਾਲ ਦੀ ਲੜਕੀ ਦਾ ਕਥਿਤ ਭਰਾ।
ਹੈਲੋ।
ਹੈਲੋ, ਹਾਂਜੀ।
ਹਾਂਜੀ, ਬੋਲੋ।
ਬੋਲੋ ਤਾਂ ਜੀ, ਮੈਂ ਵਕੀਲ ਦਾ ਇੱਕ ਮੁੰਡਾ ਆਇਆ ਤਾਂ ਕੋਈ
ਅੱਛਾ ਜੀ।
ਹਾਂਜੀ, ਉਹ ਜਿਹੜਾ ਤੁਸੀਂ ਕੁੜੀ ਨਾਲ ਗਲਤ ਕੀਤਾ।
ਉਹ ਕਿਹੜੀ ਕੁੜੀ ਨਾਲ ਭਰਾਵਾ ਗਲਤ ਕਰਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵਕੀਲ ਸਾਹਿਬ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕਹਿਣਾ ਤਾਂ ਮੈਂ ਤੁਹਾਨੂੰ ਪਤਾ ਹੀ ਹੈ, ਇੰਨਾ ਤਾਂ ਤੁਸੀਂ ਨਿਆਣੇ ਤਾਂ ਹੈ ਨਹੀਂ, ਆਦਮੀ ਵੀ ਨਹੀਂ।
ਨਹੀਂ, ਮੈਨੂੰ ਦੱਸੋ ਨਾ, ਤਫਸੀਲ 'ਚ ਦੱਸੋ।
ਮੈਂ ਦੱਸਦਾ ਵੀ ਜਿਹੜੀ ਕੁੜੀ ਨਾਲ ਤੁਸੀਂ ਹੋਟਲ 'ਚ ਜਾ ਕੇ ਉਹਨੂੰ ਨੀਂਦ ਦੀ ਗੋਲੀ ਦੇ ਕੇ ਕੀਤਾ ਨਾ, ਨਸ਼ੇ ਦੀ ਗੋਲੀ ਦੇ ਕੇ।
ਉਹ ਭਾਈ ਕਿਹੜੀ ਕੁੜੀ, ਕੋਈ ਨਾਮ ਹੀ ਆਉਂਦਾ?
ਕੁੜੀ ਦਾ ਤੁਹਾਨੂੰ ਪਤਾ ਕਿਹੜੀ ਆ, ਜਿਹਨੇ ਕੀਤਾ ਹੁੰਦਾ ਉਹਨੂੰ ਸਾਰਾ ਕੁਝ ਪਤਾ ਹੁੰਦਾ।
ਉਹ ਵੀਰ ਜੀ, ਕੋਈ ਨਾਮ ਵੀ ਤਾਂ ਹੋਏਗਾ, ਕੋਈ ਕੁੜੀ ਦੱਸੋ, ਕੋਈ ਪ੍ਰੂਫ ਲਿਆਓ ਸਾਡੇ ਕੋਲ, ਕੋਈ ਹੋਟਲ ਦਾ ਬਿੱਲ ਲਿਆਓ, ਕੋਈ ਵੀਡੀਓ ਲਿਆਓ, ਕੁਛ ਤਾਂ ਦੱਸੋ ਸਾਨੂੰ, ਹਨਾ?
ਤੁਹਾਨੂੰ ਸਾਰਾ ਕੁਝ ਦੱਸਾਂਗੇ ਫਿਰ।
ਆਹ ਦੱਸੋ।
ਜੇ ਤੁਸੀਂ ਪਿਆਰ ਨਾਲ ਨਹੀਂ ਨਾ ਮੰਨਣਾ ਹੈਗਾ, ਤੁਹਾਨੂੰ ਸਾਰਾ ਕੁਝ ਦੇ ਦਾਂਗੇ ਅਸੀਂ।
ਨਹੀਂ, ਮੈਂ ਤਾਂ ਦੇਖੋ ਮੇਰੀ ਗੱਲ ਸੁਣੋ, ਤੁਸੀਂ ਦੇਖੋ ਧਮਕਾਓ ਨਾ ਵੀਰ ਜੀ, ਮੇਰੀ ਗੱਲ।
ਧਮਕਾਉਣੇ ਵਾਲੀ ਗੱਲ ਨਹੀਂ ਹੈਗੀ, ਕੁੜੀ ਸੁਸਾਈਡ ਕਰਦੀ ਫਿਰਦੀ ਆ, ਉਹ ਮਸਾਂ ਸਾਂਭ ਸਾਂਭ ਰੱਖਦਾ ਵਾ ਉਹਨੂੰ।
ਉਹ ਮੈਨੂੰ ਪਤਾ ਤਾਂ ਲੱਗੇ ਵੀਰ ਜੀ।
ਤੁਸੀਂ ਇੰਨੀ ਉਮਰ, ਛੋਟੀ ਉਮਰ ਦੀ ਕੁੜੀ ਨਾਲ ਆਹ ਕੁਝ ਕਰਦੇ ਆ, ਮਨ ਤਾਂ ਕਿਸੇ ਬੰਦਿਆਂ ਦੀ ਕਿੰਨੀ ਸ਼ਰਮ ਆਉਂਦੀ।
ਉਹ ਭਾਈ ਸਾਹਿਬ, ਤੁਸੀਂ ਇੱਕੋ ਹੀ ਰਾਹ ਲਾਪੀ ਜਾਂਦੇ ਹੋ, ਕੋਈ ਕੁੜੀ ਦਾ ਨਾਮ ਹੀ ਹੋਣਾ ਤੁਹਾਡੇ ਕੋਲ।
ਨਹੀਂ, ਤੁਸੀਂ ਕੀਤਾ ਤੁਹਾਨੂੰ ਨਹੀਂ ਪਤਾ ਹੈਗਾ।
ਉਹ ਯਾਰ ਹੱਦ ਹੋ ਗਈ, ਕੀ ਕੀਤਾ ਹਨਾ, ਐ ਨਹੀਂ।
ਅੱਛਾ, ਹਾਲੇ ਹਾਲੇ ਇੱਕ ਚੋਰ ਉੱਤੇ ਚਤਰਾਈਆਂ ਹੈ।
ਨਹੀਂ, ਮੇਰੀ ਗੱਲ ਸੁਣੋ ਵਕੀਲ ਸਾਹਿਬ, ਗੱਲ ਏਦਾਂ ਹੈ ਬਈ ਸਾਨੂੰ ਕੁਛ ਡਿਟੇਲ ਦਓਗੇ, ਤੁਸੀਂ ਚਾਹੁੰਦੇ ਕੀ ਸਾਡੇ ਤੋਂ?
ਚਾਹੁੰਦੇ ਤਾਂ ਉਹ ਤਾਂ ਗੱਲ ਤੁਹਾਨੂੰ ਦੱਸ ਦੂੰਗਾ ਮੈਂ ਕੀ ਚਾਹੁੰਦੇ ਆ, ਪਰ ਤੁਸੀਂ ਕਹੋ ਤਾਂ ਸਹੀ ਨਾ ਵੀ ਹਾਂ ਅਸੀਂ ਕੀਤਾ ਗਲਤ।
ਉਹ ਭਰਾਵਾ, ਮੈਨੂੰ ਕੋਈ ਦੱਸੇਗਾ ਕੋਈ ਕੁੜੀ ਦਾ ਨਾਂ ਪਤਾ, ਹਨਾ?
ਜਿੱਥੇ ਤੁਹਾਨੂੰ ਇਹ ਜਿਹੜਾ ਲਾਲਾ ਲੈ ਕੇ ਗਿਆ ਸੀ, ਕਿਸੇ ਕੁੜੀ ਨੂੰ ਨਸ਼ੇ ਦੀ ਗੋਲੀ ਦੇ ਕੇ ਉਹਦੇ ਨਾਲ ਭਾਈ ਕੀਤਾ ਏ।
ਉਹ ਭਰਾਵਾ, ਸਾਨੂੰ ਕੀ ਲੋੜ ਹੈ ਨਸ਼ੇ ਦੀ ਗੋਲੀ, ਕਦੋਂ ਲੈ ਕੇ ਗਿਆ ਸੀ?
ਕਿਉਂ ਨਹੀਂ ਲੋੜ ਹੈਗੀ?
ਨਹੀਂ ਨਹੀਂ,
ਗਲਤ ਕੀਤਾ ਕੁੜੀ ਨਾਲ, ਲੋੜ ਕਿਉਂ ਨਹੀਂ ਹੈਗੀ?
ਉਹ ਦੱਸੋ ਕਦੋਂ ਦੀ ਗੱਲ ਹੈ?
ਕਾਮ ਵਧਿਆ ਵਾ ਤੁਹਾਡੇ ਸਿਰ ਨੂੰ ਚੜਿਆ ਵਾ।
ਕਦੋਂ ਦੀ ਗੱਲ ਹੈ ਵੀਰ ਜੀ, ਕਦੋਂ ਦੀ ਗੱਲ ਹੈ?
ਸਾਲ ਹੋ ਗਿਆ ਹੋਣਾ, 1.5 ਸਾਲ ਹੋ ਗਿਆ ਹੋਣਾ, ਠੀਕ ਹੈ ਨਾ?
ਅੱਛਾ ਜੀ।
ਆਹੋ।
ਤੇ 1.5 ਸਾਲ ਤੁਹਾਨੂੰ ਕੋਈ ਯਾਦ ਨਹੀਂ ਆਈ?
ਕੋਈ ਗੱਲ ਨਹੀਂ, ਕੁੜੀ ਪਤਾ ਕਿੰਨਾ ਡਰ ਡਰ ਕੇ, ਡਰ ਡਰ ਕੇ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੀ ਆ ਉਹ। ਹਲੇ ਕਹਿੰਦੇ 1.5 ਸਾਲ
ਮੈਂ ਯਾਰ ਮੈਨੂੰ ਇੱਕ ਗੱਲ ਸੁਣੋ ਤੁਸੀਂ, ਵੀ ਤੁਸੀਂ ਮੈਨੂੰ ਦੱਸੋ।
ਮੇਰੀ ਨਸ਼ਾ ਫੈਸਲਾ ਤੇ ਮੈਨੂੰ ਦੱਸਣ ਦਾ।
ਉਹ ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ
ਤੁਸੀਂ ਤਾਂ ਕਹਿੰਦੇ ਵੀ 1.5 ਸਾਲ ਦੇ ਸੁੱਤੇ ਪਏ ਸੀ।
ਉਹ ਯਾਰ ਚਾਹੁੰਦੇ ਕੀ ਹੋ ਤੁਸੀਂ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ।
ਚਾਹੁੰਦੇ ਤਾਂ ਕੁੜੀ ਨੂੰ ਬਾਹਰ ਭੇਜਣਾ, ਉਹਨੂੰ ਪੈਸਿਆਂ ਦੀ ਲੋੜ ਆ, ਉਹਨੂੰ ਪੈਸੇ ਦੇ ਦਿਓ।
ਕਿੰਨੇ?
ਉਹਨੂੰ 5 ਲੱਖ ਤੁਸੀਂ ਦੇ ਦਿਓ, 8 ਲੱਖ ਲਾ ਲੈਣੇ ਦੇਣਾ, ਨਹੀਂ ਉਹਨੇ ਪਰਚਾ ਕਰਾ ਦੇਣਾ।
ਕਮਾਲ ਹੈ ਯਾਰ, 5 ਲੱਖ ਰੁਪਈਆ ਮੈਂ ਦੇਵਾਂਗਾ?
ਇਹ ਜਦੋਂ 14 ਸਾਲ ਦੀ ਕੁੜੀ ਨਾਲ ਗਲਤ ਕਰ ਰਹੇ ਤੇ ਉਦੋਂ ਨਹੀਂ ਤਾਂ ਯਾਦ ਵੀ ਇਹ ਵਿਚਾਰੇ ਦੀ ਜ਼ਿੰਦਗੀ ਆ, ਉਹਦੀ ਜ਼ਿੰਦਗੀ
ਉਹ ਭਾਈ ਮੇਰੀ ਗੱਲ ਸੁਣੋ ਵਕੀਲ ਸਾਹਿਬ, 14 14 ਸਾਲ ਅਸੀਂ ਇਹ ਕੰਮ ਕਰਦੇ ਹੀ ਨਹੀਂ, ਸਮਝ ਲੱਗੀ ਨਾ ਜੋ ਤੁਸੀਂ?
18 ਸਾਲ ਦੀ ਨਹੀਂ ਹੋਈ ਹੈਗੀ।
ਹਾਂਜੀ।
ਹਾਲੇ ਵੀ ਉਹ ਕੁੜੀ 18 ਸਾਲ ਦੀ ਨਹੀਂ ਹੋਈ, ਹਾਲੇ ਵੀ 17 ਸਾਲ ਦੀ ਹੈ ਕੁੜੀ।
ਉਹ ਭਰਾਵਾ, ਫਿਰ ਐਂ ਕਰੋ, ਤੁਸੀਂ ਮੈਨੂੰ ਮਿਲ ਕੇ ਕੁਝ ਪ੍ਰੂਫ ਦਾ ਦੱਸੋ, ਫੇਰ ਹੀ ਹੈ ਨਾ। 5 ਲੱਖ ਰੁਪਈਆ ਐ ਤਾਂ ਕੋਈ ਹੋਰ ਨਾ ਤੁਹਾਨੂੰ ਫੋਨ ਕਰਕੇ ਕਹਿ
ਨਹੀਂ ਨਹੀਂ, ਆਏ ਨਹੀਂ, ਆਏ ਨਹੀਂ, ਮੈਂ ਪ੍ਰੂਫ ਦਊਂਗਾ ਮੈਂ।
ਮੈਂ ਹਾਂ।
ਉਹ ਨਿਹੰਗ ਨੂੰ ਨਾਲ ਲੈ ਕੇ ਆਊਂਗਾ, ਸਾਰਾ ਕੁਝ ਦੇ ਕੇ ਜਾਊਂਗਾ ਤੁਹਾਨੂੰ।
ਨਿਹੰਗ?
ਹਾਂ, ਉਹਨੂੰ ਮੈਂ ਨਾਲ ਲੈ ਕੇ ਆਊਂਗਾ, ਉਹ ਤੁਹਾਨੂੰ ਪ੍ਰੂਫ ਸਾਰਾ ਕੁਝ ਦਊਗਾ ਐਨ ਚੰਗੀ ਤਰ੍ਹਾਂ। ਨਾਲੇ ਤੁਹਾਨੂੰ ਬੱਚਿਆਂ ਨਾਲ, ਕੁੜੀਆਂ ਨਾਲ ਕੁਝ ਕਰ ਜਾਂਦਾ, ਤੁਹਾਡਾ ਵੀ ਪਤਾ ਲੱਗੂਗਾ ਜਾਂ ਵੀਡੀਓ ਬਣੂਗੀ ਤੁਹਾਡੀ।
ਹੱਦ ਹੋ ਗਈ ਯਾਰ।
ਹੱਦ ਨਹੀਂ ਹੋਈ, ਹੱਦ ਤਾਂ ਤੁਸੀਂ ਕਰੀ ਆ।
ਮਤਲਬ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਤੁਹਾਡੇ, ਮਤਲਬ ਮੇਰੀ ਕੋਈ ਵੀਡੀਓ ਹੈ ਤੁਹਾਡੇ ਕੋਲ?
ਮੇਰੇ ਕੋਲ ਸਾਰਾ ਕੁਝ ਆ, ਉਹ ਤਾਂ ਕੁੜੀ ਨੇ ਜੇ ਕਹਿਣਾ ਨਾ ਉੱਥੇ ਫੇਰ ਪਤਾ ਲੱਗਣਾ ਵੀ ਕਿਹੜੀ ਵੀਡੀਓ ਆ। ਵੀਡੀਓ ਤਾਂ ਆਪੇ ਨਿਕਲ ਆਉਣੀਆਂ ਸਾਰੀਆਂ।
ਤੁਸੀਂ ਨਾ ਇੱਕ ਵਾਰੀ ਮੈਨੂੰ ਮਿਲੋ।
ਦੱਸੋ ਕਿੱਥੇ ਮਿਲਵਾ?
ਮੈਂ 2-3 ਦਿਨ ਜਰਾ ਬਿਜ਼ੀ ਹਾਂ, 2-3 ਦਿਨ ਬਾਅਦ ਮਿਲ ਲੈਂਦੇ ਕਿਤੇ।
ਤੇ ਫੋਨ ਜ਼ਰੂਰ ਚੱਕ ਲਿਆ ਕਰੋ ਪਲੀਜ਼।
ਚੱਕ ਲੂੰਗਾ।
ਹਾਂ, ਫੋਨ ਜ਼ਰੂਰ, ਤੇ ਲਾਲਾ ਜੀ ਤੱਕ ਸੁਨੇਹਾ ਪਹੁੰਚਾ ਦਿਓ ਮੇਰਾ
ਆ ਕੋਈ ਨਹੀਂ, ਕੋਈ
ਵੀ ਫੋਨ ਚੱਕ ਲੈਣਾ ਉਹ।
ਠੀਕ ਹੈ।
ਤਾਜ਼ਾ ਜਾਣਕਾਰੀ ਦੇ ਮੁਤਾਬਕ ਸਾਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਮਾਮਲੇ ਤੇ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਜਾਂਚ ਦੀ ਰਿਪੋਰਟ ਬਹੁਤ ਜਲਦ ਅਸੀਂ ਹਾਸਲ ਕਰਕੇ ਦਰਸ਼ਕਾਂ ਤੱਕ ਦੁਬਾਰਾ ਪਹੁੰਚਾਵਾਂਗੇ। ਮੈਨੂੰ ਰਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।